ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਬਚਨ ਵੀ ਹੈ ਕਿ ਜਿਹਨੇ ਅਕਾਲ ਪੁਰਖ ਵਾਹਿਗੁਰੂ ਪਾਰਬ੍ਰਹਮ ਪਰਮੇਸ਼ਰ ਨੂੰ ਪਿਆਰ ਕੀਤਾ ਹੈ, ਸਤਿਗੁਰੂ ਸਾਹਿਬ ਉਹਦੀ ਬਾਂਹ ਫੜਦੇ ਆ, ਉਹਨੂੰ ਆਪਣੀ ਗੋਦ ਵਿੱਚ ਬਿਠਾਉਂਦੇ ਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉੱਥੇ ਹੀ ਸਿੱਖ ਦਾ ਜਿਹੜਾ ਪਿਆਰ ਹੈ ਆਪਣੇ ਗੁਰੂ ਪ੍ਰਤੀ ਕੈਸਾ ਹੋਣਾ ਚਾਹੀਦਾ ਹੈ, ਬਾਣੀ ਕਹਿੰਦੀ ਹੈ, ਗੁਰਬਾਣੀ ਅੰਦਰ ਇਹ ਮੁੱਖ ਵਾਕ ਆਉਂਦਾ ਹੈ, ਮੀਨ ਪਕਰ ਫੰਕਿਓ ਅਰ ਕਾਂਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਵਿਸਰਿਓ ਪਾਨੀ। ਜਿਵੇਂ ਮੱਛੀ ਨੂੰ ਕਹਿੰਦੇ ਪਾਣੀ ਨਹੀਂ ਨਾ ਵਿਸਰਦਾ, ਇਸੇ ਤਰ੍ਹਾਂ ਐ ਸਿੱਖਾ, ਐ ਗੁਰਸਿੱਖਾ, ਤੈਨੂੰ ਗੁਰਬਾਣੀ ਗੁਰੂ ਕਦੀ ਨਹੀਂ ਵਿਸਰਨਾ ਚਾਹੀਦਾ। ਅੱਜ ਸਾਧ ਸੰਗਤ ਜੀ ਇੱਕ ਐਸੇ ਸਥਾਨ ਤੇ ਸਤਿਗੁਰੂ ਸਾਹਿਬ ਸਾਨੂੰ ਲੈ ਕੇ ਆਏ, ਮਹਾਰਾਜ ਸਾਹਿਬ ਨੇ ਦਰਸ਼ਨ ਦੀਦਾਰ ਬਖਸ਼ੇ, ਜਿੱਥੋਂ ਇੱਕ ਪ੍ਰੇਮ ਦੀ ਝਲਕ, ਜਿੱਥੇ ਦਰਸ਼ਨ ਦੀਦਾਰ ਕਰਕੇ ਮਨ ਨੂੰ ਸ਼ਾਂਤੀ ਤੇ ਇੱਕ ਬੈਰਾਗ ਵੀ ਅੰਦਰੋਂ ਉਤਪੰਨ ਹੁੰਦਾ ਹੈ। ਜਦੋਂ ਸਾਹਿਬ ਕਮਾਲ ਸਰਬੰਸਦਾਨੀ ਪੁੱਤਰਾਂ ਦੇ ਦਾਨੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਾਰੀਆਂ ਜੰਗਾਂ ਯੁੱਧਾਂ ਦੀ ਸਮਾਪਤੀ ਕਰਕੇ ਵਿਹਲੇ ਹੋ ਕੇ ਸਾਰਾ ਸਰਬੰਸ ਕੌਮ ਤੋਂ ਲੁਟਾ ਕੇ ਪਾਵਨ ਧਰਤੀ ਦਮਦਮਾ ਸਾਹਿਬ ਦੀ ਧਰਤੀ ਤੇ ਆਉਂਦੇ ਐ। ਇੱਥੋਂ ਦਿੱਲੀ ਤੋਂ ਮਾਤਾਵਾਂ ਮਾਤਾਵਾਂ ਆਣ ਕੇ ਮਿਲਦੀਆਂ ਨੇ ਤੇ ਗੁਰਮੁਖੋ ਇੱਥੋਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੱਖਣ ਦੇਸ਼ ਦੀ ਯਾਤਰਾ ਦੇ ਲਈ ਜਿਹੜਾ ਹੈ ਉੱਥੋਂ ਚਾਲਾ ਪਾਉਂਦੇ ਨੇ। ਦਾਦੂ ਦੀ ਸਮਾਧ ਹੁੰਦਿਆਂ ਸਤਿਗੁਰੂ ਸਾਹਿਬ ਰਤਲਾਮ ਆਣ ਕੇ ਰੁਕਦੇ ਨੇ ਤੇ ਉੱਥੋਂ ਸਿੱਧਾ ਸਤਿਗੁਰੂ ਸਾਹਿਬ ਮਹਾਰਾਜ ਸੰਗਤਾਂ ਨੂੰ ਤਾਰਦੇ ਹੋਏ ਪਾਵਨ ਧਰਤੀ Sachkhand ਸ੍ਰੀ Hazoor Sahib Nanded ਪਹੁੰਚਦੇ ਆ। ਸਤਿਗੁਰੂ ਸਾਹਿਬ ਜਿੱਥੇ ਨਗੀਨਾ ਘਾਟ ਮਹਾਰਾਜ ਸੱਚੇ ਪਾਤਸ਼ਾਹ ਨੌ ਦਸ ਮਹੀਨੇ ਦਾ ਸਮਾਂ ਆਪਣਾ ਜੋ ਡੇਰਾ ਹੈ ਲਗਾ ਕੇ ਰੱਖਦੇ ਨੇ, ਉੱਥੇ ਹੀ ਗੁਰਦੁਆਰਾ ਹੀਰਾ ਘਾਟ ਸਾਹਿਬ, ਉੱਥੇ ਵੀ ਮਹਾਰਾਜ ਸੱਚੇ ਪਾਤਸ਼ਾਹ ਬੜਾ ਲੰਬਾ ਸਮਾਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਸਮਾਂ ਬਤੀਤ ਕਰਦੇ ਆ, ਸੰਗਤਾਂ ਨੂੰ ਤਾਰਦੇ ਆ। ਉਹ ਦਿਨ ਵੀ ਆਉਂਦਾ ਹੈ, ਉਹ ਸਮਾਂ ਵੀ ਆਉਂਦਾ ਹੈ ਕਿ ਜਿਹੜੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਨੂੰ ਇਹ ਸੁਨੇਹਾ ਦਿੰਦੇ ਹੈ, ਗੁਰਮੁਖੋ ਪੰਜ ਸੌ ਰੁਪਏ ਦਾ ਲੰਗਰ ਸਾਰੀ ਸੰਗਤ ਨੂੰ ਕਰਦੇ ਨੇ। ਤੇ ਜਦੋਂ ਚੰਦਨ ਦੀ ਲੱਕੜ ਮੰਗਾ ਕੇ ਇੱਕ ਬੜੀ ਵੱਡੀ ਚਿਖਾ, ਭਾਵ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਰੀਰਕ ਤੌਰ ਤੇ ਇਸ ਸੰਸਾਰ ਤੋਂ ਓਹਲੇ ਹੋਣ ਲਈ ਜੋਤੀ ਜੋਤ ਸਮਾਉਣ ਲਈ ਸੱਚਖੰਡ ਪਿਆਨਾ ਕਰਨ ਦੀ ਜਿਹੜੀ ਤਿਆਰੀ ਹੈ ਉਹ ਕਰਦੇ ਨੇ। ਇਹ ਸੁਭਾਵਿਕ ਹੈ ਕਿ ਜਿਹੜਾ ਸਿੱਖ ਔਰ ਗੁਰੂ ਦਾ ਪਿਆਰ ਹੈ, ਨੇੜਤਾ ਹੈ, ਨਾਤਾ ਹੈ, ਉਹ ਐਸਾ ਹੈ ਕਿ ਉਸ ਸਮੇਂ ਦੇ ਜਿਹੜੇ ਸਤਿਗੁਰੂ ਸਾਹਿਬ ਦੇ ਚਰਨਾਂ ਵਿੱਚ ਸੇਵਾਦਾਰ ਸਿੱਖ ਸਨ, ਜਦੋਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਾ, ਵੈਰਾਗ ਆਉਣਾ ਇੱਕ ਆਮ ਸੁਭਾਵਿਕ ਜਿਹੀ ਗੱਲ ਸੀ। ਸੱਚ ਜਾਣਿਓ, ਜਦੋਂ ਇਹ ਇਤਿਹਾਸ, ਇਹ ਅਸਥਾਨ ਦੇ ਬਾਰੇ ਅਸੀਂ ਜਾਣਿਆ ਤੇ ਮਨ ਵਿੱਚ ਬਹੁਤ ਸਾਰਾ ਵੈਰਾਗ ਆਇਆ। ਉਹ ਇੱਕ ਕਰਿਸ਼ਮਾ, ਉਹ ਇੱਕ ਪੂਰਾ ਇਤਿਹਾਸ, ਉਸ ਸਮੇਂ ਕੀ ਬਤੀਤ ਹੋਇਆ ਹੋਣਾ, ਕੀ ਬੀਤਿਆ ਹੋਣਾ, ਉਹ ਇੱਕ ਵਾਰੀ ਪੂਰਾ ਅੱਖਾਂ ਦੇ ਸਾਹਮਣੇ ਆ ਗਿਆ। ਸੋ ਮੈਂ ਆਪ ਜੀ ਨੂੰ ਬੇਨਤੀ ਕਰਾਂ ਕਿ ਸਤਿਗੁਰਾਂ ਦਾ ਸੱਚਖੰਡ ਪਿਆਨਾ ਹੁੰਦਾ ਹੈ। ਸੰਗਤਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਸਿੱਖਾਂ ਨੂੰ ਕਹਿੰਦੇ ਆ, ਸਿੱਖੋ, ਸਾਡੇ ਸਰੀਰਕ ਤੌਰ ਤੇ ਓਹਲੇ ਹੋਣ ਤੇ ਸਾਡਾ ਸਰੀਰ ਸੱਚਖੰਡ ਜਾ ਰਿਹਾ ਹੈ, ਕਿਸੇ ਨੇ ਵੀ ਕੋਈ ਬਿਰਲਾਪ ਨਹੀਂ ਕਰਨਾ। ਪਰ ਸਿੱਖ ਦਾ ਪਿਆਰ ਐਸਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸੱਚਖੰਡ ਪਿਆਨਾ ਕਰ ਜਾਂਦੇ ਨੇ ਤੇ ਪਿੱਛੋਂ ਜਿਹੜੀ ਸੰਗਤ ਹੈ, ਸਿੱਖ ਨੇ, ਉਹਨਾਂ ਤੋਂ ਬੈਰਾਗ ਜਿਹੜਾ ਅੰਦਰ ਆਪਣੇ ਥੰਮਿਆ ਨਹੀਂ ਜਾ ਸਕਿਆ। ਕਈ ਘੜੀਆਂ ਲੰਘੀਆਂ, ਮਹਾਰਾਜ ਸਾਹਿਬ ਦੇ ਸੱਚਖੰਡ ਜਾਣ ਤੋਂ ਬਾਅਦ ਸਿੱਖਾਂ ਨੂੰ ਕੋਈ ਸ਼ੁੱਧ ਬੁੱਧ ਨਾ ਰਹੀ। ਜਿਹੜੇ ਸਿੱਖਾਂ ਨੇ ਸਾਹਿਬ ਜੀ ਦੇ ਪਾਵਨ ਚਰਨਾਂ ਦਾ ਆਸਰਾ ਲਿਆ, ਨਿੱਘ ਮਾਣਿਆ, ਜਿਨ੍ਹਾਂ ਨੇ ਸਤਿਗੁਰਾਂ ਨੂੰ ਬੋਲਦਿਆਂ ਵੇਖਿਆ, ਬਚਨ ਮੁਖ ਤੋਂ ਉਚਰਦੇ ਵੇਖੇ, ਉਹ ਸਿੱਖ ਆਪਣੇ ਅੱਖਾਂ ਦੇ ਸਾਹਮਣੇ ਸਤਿਗੁਰਾਂ ਨੂੰ ਸਰੀਰਕ ਤੌਰ ਤੇ ਸੰਸਾਰ ਤੋਂ ਓਹਲੇ ਹੁੰਦਿਆਂ ਸੱਚਖੰਡ ਪਿਆਨਾ ਕਰਦਿਆਂ ਵੇਖਿਆ ਨਹੀਂ ਜਾ ਸਕਿਆ। ਕੀਰਤਨ ਕਰਦੇ ਰਹੇ ਸਿੱਖ। ਇੱਕ ਦਿਨ ਬਤੀਤ ਹੋਇਆ, ਪੂਰੀ ਰਾਤ ਲੰਘ ਗਈ, ਦੂਜਾ ਦਿਨ ਬਤੀਤ ਹੋਇਆ, ਦੂਜੀ ਰਾਤ ਵੀ ਲੰਘ ਗਈ। ਦੋ ਦਿਨ ਸਿੱਖ ਕੀਰਤਨ ਕਰਦੇ ਰਹੇ ਸੰਗਤ ਜੀ, ਬਿਰਲਾਪ ਕਰਦੇ ਰਹੇ, ਬੈਰਾਗ ਆਉਂਦਾ ਰਿਹਾ, ਕਿਸੇ ਨੂੰ ਕੋਈ ਸੁੱਧ ਬੁੱਧ ਨਹੀਂ ਰਹੀ, ਕਿਸੇ ਨੇ ਕੁਝ ਵੀ ਨਾ ਛਕਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜਾਣੀ ਜਾਣ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਇਹ ਵੇਖ ਰਹੇ ਨੇ ਕਿ ਦੋ ਦਿਨ ਤੋਂ ਕੋਈ ਲੰਗਰ ਭੋਜਨ ਪ੍ਰਸ਼ਾਦਾ ਨਹੀਂ, ਸਿਰਫ ਕੀਰਤਨ ਔਰ ਵੈਰਾਗ ਹੈ। ਉਸ ਵੈਰਾਗ ਨੂੰ ਵੇਖਦੇ ਆ ਗੁਰਮੁਖੋ, Nanded ਤੋਂ ਕੁਝ ਕਿਲੋਮੀਟਰ ਦੂਰ ਦੀ ਧਰਤੀ ਤੇ ਇੱਕ ਸੰਤ ਰਹਿੰਦਾ ਹੈ ਜਿਹਦਾ ਨਾਮ ਰਤਨਦਾਸ ਹੈ। ਪੂਰਨ ਬ੍ਰਹਮ ਗਿਆਨੀ ਹੈ, ਵਾਹਿਗੁਰੂ ਪਰਮੇਸ਼ਰ ਨਾਲ ਲਿਵ ਜੁੜੀ ਹੈ। ਸਤਿਗੁਰੂ ਅੰਮ੍ਰਿਤ ਵੇਲੇ ਆਉਂਦੇ ਨੇ, ਰਤਨਦਾਸ ਨੂੰ ਆਣ ਕੇ ਦਰਸ਼ਨ ਦੀਦਾਰ ਦਿੰਦੇ ਹੈ ਤੇ ਨਾਲ ਹੀ ਬਚਨ ਕਰਦੇ ਆ, ਐ ਰਤਨਦਾਸ, ਜਾ Nanded ਦੀ ਧਰਤੀ ਤੇ ਦੋ ਦਿਨ ਪਹਿਲੋਂ ਅਸੀਂ ਸੱਚਖੰਡ ਪਿਆਨਾ ਕੀਤਾ ਹੈ, ਪਰ ਮੇਰੇ ਸਿੱਖ ਕੀਰਤਨ ਕਰ ਰਹੇ ਨੇ, ਬੈਰਾਗ ਵਿੱਚ ਨੇ, ਬੈਰਾਗ ਉਹਨਾਂ ਤੋਂ ਥੰਮਿਆ ਨਹੀਂ ਜਾ ਰਿਹਾ, ਉਹਨਾਂ ਤੋਂ ਭੁੱਲ ਨਹੀਂ ਹੋ ਰਿਹਾ, ਉਹਨਾਂ ਤੋਂ ਵਿਛੋੜਾ ਸਹਿਆ ਨਹੀਂ ਜਾ ਰਿਹਾ।
ਜਾ ਚਲਾ ਜਾ, ਉਹਨਾਂ ਨੂੰ ਜਾ ਕੇ ਕਹਿ ਕਿ ਇਹ ਗੁਰੂ ਦਾ ਹੁਕਮ ਨਹੀਂ, ਬਿਰਲਾਪ ਨਹੀਂ ਕਰਨਾ, ਲੰਗਰ ਛਕੋ, ਭੋਜਨ ਛਕੋ, ਗੁਰੂ ਦੀ ਦੱਸੀ ਹੋਈ ਗੁਰਮਰਿਆਦਾ ਤੇ ਪਹਿਰਾ ਦੇਵੋ। ਤੇ ਰਤਨਦਾਸ ਕਹਿੰਦਾ, ਦਾਤਾ ਜੀ ਮੈਂ ਭਾਗਾਂ ਵਾਲਾ, ਮੈਂ ਕਰਮਾਂ ਵਾਲਾ, ਆਪ ਜੀ ਨੇ ਮੈਨੂੰ ਦਰਸ਼ਨ ਦੀਦਾਰ ਦਿੱਤੇ। ਦਾਤਾ ਆਪ ਜੀ ਦੇ ਸਿੱਖਾਂ ਨੇ ਇਹ ਮੇਰੀ ਗੱਲ ਕਹੀ ਮੰਨ ਕਿਵੇਂ ਲੈਣਗੇ ਕਿ ਮੈਨੂੰ ਦਰਸ਼ਨ ਆਪ ਜੀ ਨੇ ਦਿੱਤੇ। ਮਹਾਰਾਜ ਆਪ ਜੀ ਕਰੋ ਕਿਰਪਾ, ਕੁਝ ਨਾ ਕੁਝ ਨਿਸ਼ਾਨੀ, ਜਿਹੜੀ ਨਿਸ਼ਾਨੀ ਮੈਂ ਆਪ ਜੀ ਦੇ ਸਿੱਖਾਂ ਦੇ ਕੋਲ ਜਾ ਕੇ ਉਹਨਾਂ ਤੱਕ ਉਹਨਾਂ ਨੂੰ ਦੱਸ ਸਕਾਂ, ਜੋ ਆਪ ਜੀ ਦੇ ਬਚਨ ਨੇ ਉਹ ਉਹਨਾਂ ਤੱਕ ਪਹੁੰਚਦੇ ਕਰ ਸਕਾਂ। ਤੇ ਮਹਾਰਾਜ ਨੇ ਫਿਰ ਆਪਣੇ ਕੋਲੋਂ ਸੰਗਤ ਜੀ ਇੱਕ ਦੇਗ ਦਾ ਬਾਟਾ ਦਿੱਤਾ। ਉਹ ਦੇਗ ਦਾ ਬਾਟਾ ਲੈ ਕੇ ਰਤਨਦਾਸ ਆਪਣੇ ਇਸ ਡੇਰੇ ਤੋਂ Nanded ਜਾਂਦਾ ਹੈ, ਗੁਰੂ ਕੇ ਸਿੱਖਾਂ ਨੂੰ ਇਹ ਸਤਿਗੁਰਾਂ ਦੇ ਬਚਨ ਦੱਸਦਾ ਹੈ। ਤੇ ਗੁਰਮੁਖੋ ਉਹਨਾਂ ਬਚਨਾਂ ਨੂੰ ਸੱਤ ਕਰਕੇ ਮੰਨ ਕੇ ਤੇ ਪ੍ਰਸ਼ਾਦ ਦਿੱਤਾ ਹੋਇਆ ਸਾਰੇ ਸੰਗਤ ਜੀ ਸਾਰੇ ਸਿੱਖਾਂ ਵਿੱਚ ਵਰਤਾਇਆ ਗਿਆ। ਸਭ ਨੇ ਸਤਿਗੁਰਾਂ ਦਾ ਭਾਣਾ ਸੱਤ ਕਰਕੇ ਮੰਨਿਆ। ਅੱਜ ਉਸ ਮਹੰਤ ਬਾਬਾ ਸੰਤ ਬਾਬਾ ਬ੍ਰਹਮ ਗਿਆਨੀ ਬਾਬਾ ਰਤਨਦਾਸ ਜੀ ਦੇ ਸਥਾਨ ਤੇ ਅਸੀਂ ਆਏ ਸਾਂ, ਦਰਸ਼ਨ ਕੀਤੇ ਨੇ ਤੇ ਆਪ ਜੀ ਨੇ ਵੀ ਵੀਡੀਓ ਰਾਹੀਂ ਦਰਸ਼ਨ ਕਰਨੇ ਨੇ। ਇਹ ਮਹਾਨ ਜਗ੍ਹਾ ਹੈ। ਉਹ ਮਹਾਨ ਸੰਤ ਜੀ ਨੇ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਦਰਸ਼ਨ ਦਿੱਤੇ। ਸ਼ਾਇਦ ਮੈਂ ਸਮਝਦਾ ਇਤਿਹਾਸ ਵਿੱਚ ਇਹ ਪਹਿਲੇ ਹੀ ਅਸੀਂ ਕਹਿ ਸਕਦੇ ਹਾਂ ਮਹਾਂਪੁਰਖ ਸਨ ਜਿਨ੍ਹਾਂ ਨੂੰ ਮਹਾਰਾਜ ਨੇ ਸੱਚਖੰਡ ਜਾਣ ਤੋਂ ਬਾਅਦ ਦਰਸ਼ਨ ਦਿੱਤੇ ਨੇ। ਆਓ ਉਹਨਾਂ ਦੇ ਸਥਾਨ ਤੇ ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਕਾਰ ਸੇਵਾ ਵਾਲੇ ਉਹ ਇਸ ਸਥਾਨ ਦੀ ਸੇਵਾ ਕਰਵਾ ਰਹੇ ਨੇ। ਬੜਾ ਸੋਹਣਾ ਦਰਬਾਰ ਸਾਹਿਬ ਬਣ ਰਿਹਾ ਤੇ ਹੋਰ ਸਾਰਾ ਪ੍ਰਬੰਧ ਬੜਾ ਸੋਹਣਾ ਹੈ। ਆਪ ਜੀ ਵੀ ਦਰਸ਼ਨ ਕਰੋ। ਜਦੋਂ ਵੀ ਕਿਸੇ ਵੀ ਗੁਰ ਇਤਿਹਾਸ ਤੇ ਗੁਰ ਇਤਿਹਾਸ ਸਥਾਨ ਤੇ ਜਾਂਦੇ ਹਾਂ ਅਸੀਂ, ਉਹਨਾਂ ਸਥਾਨਾਂ ਦੇ ਆਪ ਜੀ ਨੂੰ ਦਰਸ਼ਨ ਅਸੀਂ ਵੀਡੀਓ ਰਾਹੀਂ ਕਰਵਾਉਂਦੇ ਰਹਿੰਦੇ ਹਾਂ। ਇਸੇ ਚੈਨਲ ਨਾਲ ਜਰੂਰ ਜੁੜੋ, ਹੋਰਾਂ ਨੂੰ ਵੀ ਜੋੜੋ ਤਾਂ ਕਿ ਜਿਹੜੇ ਇੱਥੇ ਤੱਕ ਨਹੀਂ ਆ ਸਕਦੇ ਉਹ ਇਸ ਚੈਨਲ ਰਾਹੀਂ ਇਹਨਾਂ ਗੁਰ ਸਥਾਨਾਂ ਦੇ ਦਰਸ਼ਨ ਕਰ ਸਕਣ ਜੀ। ਬਹੁਤ ਬਹੁਤ ਧੰਨਵਾਦ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਚੇਤਾ ਉਦੋਂ ਨਹੀਂ ਚੇਤਾ ਸੀ।
ਪੱਥਰ ਕੱਢਿਆ ਸੀ ਇਹਦੇ ਵਿੱਚੋਂ ਸਾਰਾ।
ਇਹਦੇ ਚ ਪੱਥਰ ਕੱਢਿਆ ਸੀ, ਅੱਗੇ ਕ੍ਰੇਸ਼ਰ ਹੀ ਬਾਬੇ ਦਾ।
ਅੱਛਾ ਜੀ।
ਆਪਦਾ ਕ੍ਰੇਸ਼ਰ ਹੈ ਬਾਬਾ।
ਰਤਲਾਮ ਰਸਤੇ 'ਚ ਆਉਂਦਾ ਜੀ ਰਤਲਾਮ?
ਹਾਂ, ਰਤਲਾਮ ਰਸਤੇ।
ਮਹਾਰਾਜ ਰੁਕੇ ਨੇ ਉੱਥੇ?
ਹਾਂ, ਰੁਕੇ ਨੇ ਮਹਾਰਾਜ ਰਤਲਾਮ।
ਬਹਿ ਜਾ ਬਾਬਾ, ਬਹਿ ਜਾ।